ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਫੇਸਬੁੱਕ ਪੇਜ Number 1 Rosai ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਫਾਇਦੇਮੰਦ ਜਿਹੜੀ ਭੁਰਜੀ। ਤੇ ਇਹ ਬਣਾਵਾਂਗੇ ਆਪਾਂ, ਇੱਕ ਨਵੀਂ ਚੀਜ਼ ਲੈਤੀ ਹੈਗੀ ਲੱਭ ਕੇ ਅੱਜ, ਇਹਦੇ ਬਹੁਤ ਸਾਰੇ ਫਾਇਦੇ ਨੇ। ਇਹਨੂੰ ਕਹਿੰਦੇ ਨੇ ਭੱਖੜਾ ਪੰਜਾਬੀ ਦੇ ਵਿੱਚ, ਤੇ ਪਿੰਡਾਂ ਦੇ ਵਿੱਚ ਇਹ ਆਮ ਤੌਰ ਤੇ ਖੇਤਾਂ ਦੇ ਵਿੱਚ ਆਹ ਰੁੱਤ ਦੇ ਵਿੱਚ ਮਿਲ ਜਾਂਦਾ ਹੈਗਾ। ਇਹਨੂੰ ਕੋਈ ਬੀਜਿਆ ਨਹੀਂ ਜਾਂਦਾ ਹੈਗਾ ਗਾ, ਇਹ ਆਪਣੇ ਆਪ ਕੁਦਰਤੀ ਤੌਰ ਤੇ ਹੀ ਉੱਗਦਾ ਹੈਗਾ। ਇਹ ਇਸ ਤਰ੍ਹਾਂ ਮਤਲਬ ਕਿ ਇਹਦੀਆਂ ਟਾਹਣੀਆਂ ਹੁੰਦੀਆਂ ਨੇ ਕਾਫੀ ਸਾਰੀਆਂ, ਤੇ ਇਸ ਤਰ੍ਹਾਂ ਗੋਲ ਗੋਲ ਜਿਹੜੇ ਇਹਦੇ ਕੰਡੇ ਵਾਲੇ ਭੱਖੜਾ ਹੁੰਦਾ ਹੈਗਾ। ਤੇ ਜਿਹੜੇ ਇਹਦੇ ਪੱਤੇ ਨੇਗੇ, ਉਹਨਾਂ ਦੀ ਅੱਜ ਆਪਾਂ ਭੁਰਜੀ ਬਣਾਵਾਂਗੇ, ਜਿਹੜੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਤੇ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੀ। ਤੇ ਇਹਦੇ ਪੱਤੇ ਨੇ ਜਿਹੜੇ, ਉਹ ਆਪਾਂ ਅਲੱਗ ਕਰ ਲਵਾਂਗੇ ਸਾਰੇ ਇਸ ਤਰ੍ਹਾਂ ਕੱਚੇ ਕੱਚੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਤਲਬ ਕਿ ਕਟਿੰਗ ਕਰਾਂਗੇ। ਤੇ ਜਿਹੜੇ ਆਹ ਇਹਦੇ ਕੰਡੇ ਨੇਗੇ, ਭੱਖੜੇ ਨੇਗੇ, ਤੇ ਇਹਨੂੰ ਤੁਸੀਂ ਸੁਕਾ ਕੇ ਇਹਦਾ ਪਾਊਡਰ ਬਣਾ ਸਕਦੇ ਹੋਗੇ। ਤੇ ਇਹ ਜਿਹਨੂੰ ਸ਼ੂਗਰ ਹੈ ਜਾਂ ਜੋੜਾਂ 'ਚ ਦਰਦ ਹੈ, ਉਹ ਗਰਮ ਪਾਣੀ, ਨੋਰਮਲ ਪਾਣੀ ਹੈਗਾ ਜਿਵੇਂ ਆਪਣਾ, ਤੇ ਉਹਦੇ ਨਾਲ ਤੁਸੀਂ ਲੈ ਸਕਦੇ ਹੋ ਉਹਨੂੰ, ਅੱਧਾ ਚਮਚਾ, ਚਮਚਾ ਜਿੰਨਾ ਤੁਸੀਂ ਲੈ ਸਕਦੇ ਹੋਗੇ। ਤੇ ਹਲਕੀ ਜਿਹੀ ਕੁੜੱਤਣ 'ਚ ਬਣਦਾ ਹੈਗਾ। ਤੇ ਇਹਨੂੰ ਸੁਕਾ ਕੇ ਤੁਸੀਂ ਪਾਊਡਰ ਬਣਾ ਲੈਣਾ ਜਿਹੜੇ ਇਹਦੇ ਬੀਜ ਨੇਗੇ। ਤੇ ਇੱਧਰ ਜਿਹੜੇ ਪੱਤੇ ਨੇ ਮੈਂ ਸਾਰੇ ਸਾਫ਼ ਕਰ ਲਏ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਇਹ ਜਿਹੜਾ ਭੱਖੜਾ, ਇਹਨੂੰ ਮੈਂ ਇੱਕ ਵਾਰੀ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਸੀ, ਪਰ ਕੰਡੇ ਹੋਣ ਕਰਕੇ ਜ਼ਿਆਦਾ ਮਤਲਬ ਕਿ ਚੰਗੀ ਤਰ੍ਹਾਂ ਪੱਤਿਆਂ ਨੂੰ ਮਸਲ ਕੇ ਨਹੀਂ ਧੋਤਾ ਗਿਆ ਹੈਗਾ। ਤੇ ਇਹਨੂੰ ਆਪਾਂ ਕਟਿੰਗ ਕਰਕੇ ਉਸ ਤੋਂ ਬਾਅਦ ਧੋ ਲਵਾਂਗੇ। ਤੇ ਇਹਨੂੰ ਆਪਾਂ ਕਟਿੰਗ ਕਰਕੇ ਵੀ ਧੋਵਾਂਗੇ ਇੱਕ ਵਾਰੀ, ਤਾਂ ਕਿ ਜਿਹੜਾ ਇਹਨਾਂ ਦੇ ਵਿੱਚ ਰੇਤੇ ਦਾ ਕਿਰਕਰਾਪਨ ਨਾ ਆਵੇ। ਵੈਸੇ ਤਾਂ ਮੈਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋਤਾ ਸੀ ਇਹਨਾਂ ਨੂੰ ਚੰਗੀ ਤਰ੍ਹਾਂ, ਫਿਰ ਵੀ ਇਹਦੇ ਵਿੱਚ ਕੰਡੇ ਲੱਗਦੇ ਨੇਗੇ, ਤਾਂ ਕਰਕੇ ਇਹਨਾਂ ਨੂੰ ਇੱਕ ਵਾਰ ਦੁਬਾਰਾ ਜ਼ਰੂਰ ਧੋ ਲੈਣਾ। ਤੇ ਇਹ ਜਿਹੜੇ ਪੱਤੇ ਨੇ, ਆਪਾਂ ਇਹਨਾਂ ਨੂੰ ਬਰੀਕ ਬਰੀਕ ਇਸ ਤਰ੍ਹਾਂ ਸਾਰਿਆਂ ਨੂੰ ਕਟਿੰਗ ਕਰ ਲਿਆ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਾਸਤੇ ਜਿਹੜਾ ਮਸਾਲਾ ਬਣਾਉਣਾ ਹੈਗਾ, ਤੁਸੀਂ ਚਾਹੇ ਕੱਟ ਕੇ ਪਾ ਸਕਦੇ ਹੋ ਮਸਾਲਾ, ਨਹੀਂ ਤਾਂ ਤੁਸੀਂ ਗਰੇਵੀ ਬਣਾ ਕੇ ਵੀ ਜਿਹੜੀ ਇਹ ਭੁਰਜੀ ਬਣਾ ਸਕਦੇ ਹੋਗੇ। ਬਿਲਕੁਲ ਜਿਵੇਂ ਆਪਾਂ ਮੇਥਿਆਂ ਦੀ ਭੁਰਜੀ ਬਣਾਉਂਦੇ ਆ, ਉਸੇ ਤਰ੍ਹਾਂ ਹੀ ਇਹ ਜਿਹੜੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਮੇਥਿਆਂ 'ਚ ਆਪਾਂ ਆਲੂ ਪਾ ਦਿੰਦੇ ਹਾਂ, ਇਹ ਬਿਨਾਂ ਆਲੂਆਂ ਤੋਂ ਬਣ ਕੇ ਤਿਆਰ ਹੋਊਗੀ। ਤੇ ਇੱਧਰ ਆਪਾਂ ਚਾਰ ਪੰਜ ਜਿਹੜੇ ਪਿਆਜ਼ ਲੈ ਲਏ ਹੈਗੇ, ਪਿਆਜ਼ਾਂ ਨੂੰ ਆਪਾਂ ਛਿੱਲ ਲਵਾਂਗੇ। ਨਾਲ ਹੀ ਆਪਾਂ ਲੈ ਲਵਾਂਗੇ ਟਮਾਟਰ ਦੋ ਤਿੰਨ, ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਅਦਰਕ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮੋਟਾ ਮੋਟਾ ਕੱਟ ਕੇ ਤੇ ਗ੍ਰਾਈਂਡ ਕਰ ਲਵਾਂਗੇ। ਜਿਹੜਾ ਮਸਾਲਾ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਜਦ ਤੱਕ ਮਸਾਲਾ ਤਿਆਰ ਕਰ ਦਿਆਂਗੇ, ਉਦੋਂ ਤੱਕ ਆਪਾਂ ਜਿਹੜੇ ਪੱਤੇ ਨੇਗੇ ਉਹ ਕਟਿੰਗ ਹੋ ਗਏ ਨੇ, ਤੇ ਉਹਨੂੰ ਆਪਾਂ ਪਾਣੀ ਦੇ ਵਿੱਚ ਪਾ ਦਈਏ, ਤਾਂ ਕਿ ਜਿਹੜਾ ਮਾੜਾ ਮੋਟਾ ਪੱਤਿਆਂ ਦੇ ਉੱਪਰ ਰੇਤਾ ਮਿੱਟੀ ਲੱਗਿਆ ਹੋਇਆ ਹੈਗਾ, ਉਹ ਮਤਲਬ ਕਿ ਪਾਣੀ ਦੇ ਵਿੱਚ ਉਤਰ ਜੂਗਾ। ਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਿਆ ਹੈਗਾ। ਫਰਾਈ ਪੈਨ ਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚ ਜੀਰਾ ਛੋਟਾ।
ਜੀਰਾ ਭੁੰਨਣ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕੀਤਾ ਹੋਇਆ, ਇਹਦੇ ਵਿੱਚ ਇੱਕ ਮਿਰਚ ਪਾ ਦੇਵਾਂਗੇ ਪਹਿਲਾਂ ਆਪਾਂ ਲਾਲ, ਅਤੇ ਉਹਨੂੰ ਵੀ ਭੁੰਨ ਲਵਾਂਗੇ। ਅਤੇ ਇਹ ਬਸ ਦੇਖਣ ਦੇ ਵਿੱਚ ਮੈਨੂੰ ਜ਼ਿਆਦਾ ਸੋਹਣੀ ਲੱਗਦੀ ਹੈਗੀ, ਮਤਲਬ ਕਿ ਜਿਵੇਂ ਭੁਰਜੀ ਵਗੈਰਾ ਦੇ ਵਿੱਚ ਪਾਈਏ। ਤਾਂ ਉਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਮਸਾਲਾ ਹੈਗਾ ਉਹ ਐਡ ਕਰ ਦੇਵਾਂਗੇ ਸਾਰਾ। ਅਤੇ ਮਸਾਲਾ ਜਿਹੜੇ ਬਰਤਨ ਦੇ ਵਿੱਚ ਆਪਾਂ ਪੀਸਿਆ, ਉਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾ ਲਵਾਂਗੇ, ਅੱਧਾ ਕੁ ਕੱਪ, ਜਿਹੜਾ ਕਿ ਮਸਾਲਾ ਆਪਣਾ ਵੇਸਟ ਨਾ ਹੋਵੇ, ਅਤੇ ਉਹ ਆਪਾਂ ਬਾਅਦ 'ਚ ਇਹਦੇ ਵਿੱਚ ਐਡ ਕਰ ਦੇਵਾਂਗੇ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਮਸਾਲੇ ਸੁੱਕੇ, ਜਿੰਨੇ ਕੁ ਆਪਾਂ ਨੂੰ ਲੋੜ ਅਨੁਸਾਰ ਚਾਹੀਦੇ ਨੇਗੇ। ਸਭ ਤੋਂ ਪਹਿਲਾਂ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ, ਫਿਰ ਹਲਦੀ ਪਾਊਡਰ ਐਡ ਕਰ ਦੇਵਾਂਗੇ, ਗਰਮ ਮਸਾਲਾ, ਧਨੀਆ ਪਾਊਡਰ, ਸਵਾਦ ਅਨੁਸਾਰ ਲੂਣ, ਸਾਰੇ ਮਸਾਲਿਆਂ ਨੂੰ ਕਰ ਲਵਾਂਗੇ ਮਿਕਸ। ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਫੁੱਲ ਕੇ ਅਤੇ ਜਿਹੜੇ ਆਪਾਂ ਤੇਲ ਰਿਲੀਜ਼ ਹੋਣ ਤੱਕ ਇਹਨੂੰ ਪਕਾ ਲਵਾਂਗੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਇਹਨੂੰ ਆਪਾਂ ਪੱਕਣ ਵਾਸਤੇ ਛੱਡ ਦੇਵਾਂਗੇ। ਅਤੇ ਉੱਧਰ ਜਿਹੜਾ ਥੋੜ੍ਹਾ ਪਾਣੀ ਸੀਗਾ, ਆਪਾਂ ਬਰਤਨ ਨੂੰ ਸਾਫ਼ ਕੀਤਾ ਸੀ ਮਸਾਲੇ ਵਾਲੇ ਨੂੰ, ਉਹ ਐਡ ਕਰਤਾ ਅਤੇ ਇਹਨੂੰ ਤੇਲ ਰਿਲੀਜ਼ ਹੋਣ ਤੱਕ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਵਾਂਗੇ। ਜਿੰਨਾ ਵਧੀਆ ਮਸਾਲਾ ਭੁੰਨਿਆ ਜਾਊਗਾ ਤੇ ਉਨੀ ਜ਼ਿਆਦਾ ਮਤਲਬ ਕਿ ਜਿਹੜੀ ਸਬਜ਼ੀ ਭੁਰਜੀ ਆਪਣੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਮਸਾਲੇ ਨੂੰ ਕੋਸ਼ਿਸ਼ ਕਰੋ ਵੀ ਜਿੰਨਾ ਜ਼ਿਆਦਾ ਭੁੰਨਿਆ ਜਾਂਦਾ ਉਨਾ ਹੀ ਭੁੰਨੋ। ਅਤੇ ਇਹਦੇ ਵਿੱਚ ਆਪਾਂ ਜਿਹੜਾ ਪਾਣੀ ਐਡ ਕੀਤਾ ਸੀਗਾ, ਉਹਦੇ ਨਾਲ ਮਸਾਲਾ ਬਿਲਕੁਲ ਵਧੀਆ ਪੱਕ ਜਾਊਗਾ। ਅਤੇ ਇੱਧਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਧੋ ਲਿਆ ਹੈਗਾ ਅਤੇ ਇੱਧਰ ਜਿਹੜਾ ਮਸਾਲੇ ਨੇ ਤੇਲ ਰਿਲੀਜ਼ ਕਰਤਾ, ਪਰ ਆਪਾਂ ਹਜੇ ਇਹਨੂੰ ਹੋਰ ਪਕਾਵਾਂਗੇ। ਇਹਦੇ ਵਿੱਚ ਥੋੜ੍ਹਾ ਪਾਣੀ ਆਪਾਂ ਨੂੰ ਮਹਿਸੂਸ ਹੋ ਰਿਹਾ ਹੈਗਾ ਅਤੇ ਇਹਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਅਤੇ ਜਿਹੜਾ ਪਾਣੀ ਹੈਗਾ ਬਿਲਕੁਲ ਸੁੱਕ ਗਿਆ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਭੱਖੜੇ ਵਾਲੇ ਪੱਤੇ ਨੇਗੇ ਆਪਣੇ, ਅਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਨਿਚੋੜ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹਦਾ ਜਿਹੜਾ ਦੱਬ ਕੇ ਘੁੱਟ ਕੇ ਇਹਦਾ ਪਾਣੀ ਸਾਰਾ ਕੱਢ ਦੇਵਾਂਗੇ ਆਪਾਂ ਪੱਤਿਆਂ ਦਾ। ਅਤੇ ਇਹਦੇ ਵਿੱਚ ਆਲੂ ਨਹੀਂ ਪਾਉਣੇ ਹੈਗੇ, ਬਿਲਕੁਲ ਪਲੇਨ ਹੀ ਬਣਾਉਣੀ ਹੈਗੀ ਇਹ ਜਿਹੜੀ ਭੁਰਜੀ ਹੈਗੀ, ਫਿਰ ਹੀ ਇਹਦਾ ਜਿਹੜਾ ਟੇਸਟ ਹੈਗਾ ਆਉਂਦਾ ਹੈਗਾ। ਆਲੂ ਪਾ ਲਏ ਤਾਂ ਫਿਰ ਇਹਦਾ ਉਨਾ ਵਧੀਆ ਟੇਸਟ ਨਹੀਂ ਆਉਂਦਾ ਹੈਗਾ ਗਾ। ਅਤੇ ਇਹਨੂੰ ਆਪਾਂ ਪਾ ਕੇ ਅਤੇ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ ਮਸਾਲੇ ਦੇ ਵਿੱਚ ਅਤੇ 1-2 ਮਿੰਟ ਆਪਾਂ ਭੁੰਨ ਲਵਾਂਗੇ ਤਾਂ ਕਿ ਜਿਹੜਾ ਆਪਣਾ ਮਸਾਲਾ ਹੈਗਾ ਚੰਗੀ ਤਰ੍ਹਾਂ ਪੱਤਿਆਂ ਦੇ ਨਾਲ ਚਿਪਕ ਜਾਊਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗਰਮ ਪਾਣੀ ਐਡ ਕਰਾਂਗੇ ਥੋੜ੍ਹਾ, ਤਾਂ ਕਿ ਜਿਹੜੇ ਇਹ ਆਪਣੇ ਪੱਤੇ ਨੇਗੇ ਬਿਲਕੁਲ ਵਧੀਆ ਪੱਕ ਜਾਣ। ਅਤੇ ਓਨਾ ਪਾਣੀ ਨਹੀਂ ਇਹ ਰਿਲੀਜ਼ ਕਰਦੇ ਵੀ ਬਾਹਲਾ ਜ਼ਿਆਦਾ ਪਾਣੀ ਰਿਲੀਜ਼ ਕਰਤਾ ਅਤੇ ਆਪਣੇ ਜਿਹੜੇ ਇਹ ਜਿਹੜੀ ਸਬਜ਼ੀ ਬਣ ਜੂਗੀ, ਓਨਾ ਪਾਣੀ ਨਹੀਂ ਰਿਲੀਜ਼ ਹੁੰਦਾ। ਇਹਦੇ ਵਿੱਚ ਆਪਾਂ ਨੂੰ ਪਾਣੀ ਪਾਉਣਾ ਹੀ ਪੈਣਾ ਹੈਗਾ, ਕਿਉਂਕਿ ਇਹਦੇ ਪੱਤੇ ਹਲਕੇ ਜਿਹੇ ਹਾਰਡ ਹੁੰਦੇ ਹੈਗੇ ਜਿਵੇਂ ਆਪਣੇ ਮੇਥਿਆਂ ਨਾਲੋਂ। ਤਾਂ ਇਹਦੇ ਵਿੱਚ ਆਪਾਂ 1 ਕੱਪ ਦੇ ਕਰੀਬ ਜਿਹੜਾ ਪਾਣੀ ਐਡ ਕਰਤਾ ਹੈਗਾ ਤੇ ਇਹਦੇ ਵਿੱਚ ਹੀ ਆਪਣੀ ਜਿਹੜੀ ਸਬਜ਼ੀ ਇਹ ਬਣ ਕੇ ਤਿਆਰ ਹੋ ਜੂਗੀ। ਇਹਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਤੇ ਉਹ ਵਿੱਚ ਦੀ ਇੱਕ ਦੋ ਵਾਰੀ ਆਪਾਂ ਇਹਨੂੰ ਮਤਲਬ ਕਿ ਚੈੱਕ ਕਰ ਲਵਾਂਗੇ ਕਿ ਤਾਂ ਕਿ ਇਹ ਜਿਹੜਾ ਮਤਲਬ ਕਿ ਪੈਨ ਦੇ ਤਲੇ 'ਤੇ ਚਿਪਕੇ ਨਾ, ਥੱਲੇ ਨਾ ਲੱਗ ਜਾਵੇ ਤੇ ਨਾਲੇ ਆਪਾਂ ਨੂੰ ਪਤਾ ਲੱਗ ਜੂ। ਆਪਾਂ ਸਲੋ ਫਲੇਮ ਕਰਕੇ ਇਹਨੂੰ ਜਿਹੜਾ ਢੱਕ ਕੇ ਪਕਾਵਾਂਗੇ 7-8 ਮਿੰਟ ਤੇ ਕੁਛ ਟਾਈਮ ਬਾਅਦ ਆਪਾਂ 2-3 ਮਿੰਟਾਂ ਬਾਅਦ ਇਹਨੂੰ ਚੈੱਕ ਕੀਤਾ ਤੇ ਪੱਤੇ ਜਿਹੜੇ ਹੈਗੇ ਢਲਣੇ ਸ਼ੁਰੂ ਹੋ ਗਏ ਨੇਗੇ। ਤੇ ਉਸ ਤੋਂ ਬਾਅਦ ਜਿਹੜਾ ਇਹਦਾ ਪਾਣੀ ਹੈਗਾ ਬਿਲਕੁਲ ਸੁਕਾ ਦੇਵਾਂਗੇ। ਤੇ ਤੁਸੀਂ ਦੇਖ ਸਕਦੇ ਹੋਗੇ ਜਿਹੜੀ ਆਪਣੀ ਭੁਰਜੀ ਹੈਗੀ ਬਣ ਕੇ ਬਿਲਕੁਲ ਪਰਫੈਕਟ ਤਿਆਰ ਹੋ ਗਈ ਹੈਗੀ। ਤੇ ਇਹਨੂੰ ਤੁਸੀਂ ਇਸ ਮੌਸਮ ਦੇ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਨਾ ਗਾ। ਜਿਹੜੇ ਬੰਦੇ ਨੂੰ ਸ਼ੂਗਰ ਹੈਗਾ, ਸ਼ੂਗਰ ਵਾਸਤੇ ਬਹੁਤ ਹੀ ਲਾਹੇਵੰਦ ਹੈਗੀ ਇਹ ਭੁਰਜੀ। ਤੇ ਜਿਹਦੇ ਜੋੜਾਂ 'ਚ ਦਰਦ ਰਹਿੰਦਾ ਗਾ, ਉਹਨਾਂ ਵਾਸਤੇ ਵੀ ਜਿਹੜੀ ਇਹ ਭੁਰਜੀ ਹੈਗੀ ਬਹੁਤ ਹੀ ਲਾਹੇਵੰਦ ਹੈ। ਬਣਾ ਕੇ ਜ਼ਰੂਰ ਟਰਾਈ ਕਰਨਾ। ਇਹ ਜਿਹੜੀ ਭੁਰਜੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਰੋਟੀ ਨਾਲ ਖਾਓ ਤੁਸੀਂ ਇਹਨੂੰ, ਚਾਹੇ ਪਰੌਂਠੇ ਨਾਲ, ਚਾਹੇ ਜਿਵੇਂ ਮਰਜ਼ੀ ਖਾਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਕੋਈ ਦੱਸ ਹੀ ਨਹੀਂ ਸਕਦਾ ਕਿ ਇਹ ਭੱਖੜੇ ਦੇ ਪੱਤਿਆਂ ਦੀ ਜਿਹੜੀ ਭੁਰਜੀ ਬਣ ਕੇ ਤਿਆਰ ਹੋਈ ਹੈਗੀ। ਇਹਦਾ ਸਵਾਦ ਹੈ ਮੇਥਿਆਂ ਵਰਗਾ ਹੀ ਆਉਂਦਾ ਹੈਗਾ, ਵੀ ਮੇਥਿਆਂ ਤੋਂ ਥੋੜ੍ਹਾ ਜਿਹਾ ਹਟ ਕੇ ਆਉਂਦਾ ਹੈਗਾ, ਉਵੇਂ ਜਿਕਰੀ ਹਲਕੀ ਜਿਹੀ ਕੁੜੱਤਣ ਆਉਂਦੀ ਹੈ ਇਹਦੇ ਵਿੱਚ, ਜ਼ਿਆਦਾ ਨਹੀਂ। ਤੇ ਬਿਲਕੁਲ ਬਣ ਕੇ ਤਿਆਰ ਹੈ ਤੇ ਆਪਾਂ ਇਹਦੀ ਪਲੇਟਿੰਗ ਕਰ ਲੈਂਦੇ ਹੈਗੇ। ਆਪਾਂ ਬਣਾਇਆ ਸੀਗਾ ਸਵੇਰ ਦੇ ਨਾਸ਼ਤੇ ਦੇ ਵਿੱਚ, ਮਤਲਬ ਕਿ ਸਵੇਰ ਦੇ ਖਾਣੇ ਦੇ ਵਿੱਚ। ਪਿੰਡਾਂ ਦੇ ਵਿੱਚ ਨਾਸ਼ਤਾ ਨਹੀਂ ਕਰਦੇ ਹੈਗੇ ਕਿ ਬਸ ਸਵੇਰੇ ਚਾਹ ਪੀਤੀ, ਉਸ ਤੋਂ ਬਾਅਦ ਸਿੱਧੀ ਕਹਿੰਦੇ ਆ ਵੀ ਰੋਟੀ ਖਾਣੀ ਹੈਗੀ। ਤੇ ਜਾਂ ਕਈ ਘਰ ਹੁੰਦੇ ਨੇਗੇ ਵੀ ਜਿਹੜੇ ਕਿ ਸਵੇਰੇ ਮਤਲਬ ਕਿ ਪਰੌਂਠੀ ਲੈਂਦੇ ਨੇ ਨਾਸ਼ਤੇ ਦੇ ਵਿੱਚ, ਤੇ ਪਰ ਆਪਾਂ ਤਾਂ ਸਿੱਧਾ ਡਾਇਰੈਕਟ ਚਾਹ ਤੋਂ, ਦੋ ਤਿੰਨ ਵਾਰੀ ਚਾਹ ਬਣ ਜਾਂਦੀ ਹੈਗੀ ਤੇ ਉਸ ਤੋਂ ਬਾਅਦ ਜਿਹੜੀ ਸਿੱਧੀ ਰੋਟੀ ਬਣਾ ਲੈਂਦੇ ਹੈਗੇ ਸਬਜ਼ੀ ਨਾਲ। ਜਿਵੇਂ ਰਾਇਤਾ ਲਾ ਲਿਆ ਪਿਆਜ਼ ਦਾ, ਉਸ ਤੋਂ ਬਾਅਦ ਆਪਾਂ ਕਣਕ ਦੀ ਰੋਟੀ ਬਣਾਈ ਹੈਗੀ, ਨਾਲ ਆਪਾਂ ਧਰ ਲਈ ਇਹ ਭੁਰਜੀ ਬਣਾਈ ਹੋਈ, ਉੱਪਰ ਪਾ ਦੇਵਾਂਗੇ ਥੋੜ੍ਹਾ ਦੇਸੀ ਘਿਓ, ਨਾਲ ਲੈ ਲਏ ਪਿਆਜ਼ ਤੇ ਟਮਾਟਰ ਦਾ ਸਲਾਦ। ਬਣਾਓ ਤੇ ਇੰਜੋਏ ਕਰੋ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।